ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਤਕਰੀਬਨ ਵੀਹ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ ਔਰ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ। ਤਾਂ ਸਿੱਧੇ ਤੌਰ ਤੇ ਕੇਂਦਰ ਸਰਕਾਰ ਤੋਂ ਮੰਗ ਹੈ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜ਼ਰੂਰੀ ਜਿਹੜੀ ਹੈਗੀ ਆ ਉਹ ਪ੍ਰਬੰਧ ਕੀਤੇ ਜਾਣ ਔਰ ਉਹਨਾਂ ਦੀ ਰਿਹਾਈ ਦੇ ਲਈ ਰਸਤਾ ਜਿਹੜਾ ਹੈਗਾ ਉਹ ਤਿਆਰ ਕੀਤਾ ਜਾਵੇ। ਇਸ ਨੂੰ ਲੈ ਕੇ ਅੱਜ ਭਾਗੋ ਮਾਜਰਾ ਟੋਲ ਪਲਾਜ਼ਾ ਵੀ ਬੰਦ ਕੀਤਾ ਗਿਆ। ਜਿਹੜਾ ਚੰਡੀਗੜ੍ਹ ਲੁਧਿਆਣਾ ਹਾਈਵੇ ਤੇ ਹੈ, ਉਹ ਟੋਲ ਪਲਾਜ਼ਾ ਬੰਦ ਕਰਕੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੂੰ ਤਿੱਖਾ ਸੁਨੇਹਾ ਦਿੱਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਵੱਡਾ ਹੋ ਸਕਦਾ, ਤਿੱਖਾ ਹੋ ਸਕਦਾ। ਤਾਂ ਸਾਡੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੋਰਚੇ ਦੇ ਵਿੱਚ ਸ਼ਾਮਲ ਆਗੂ ਨੇ। ਨਿਯਮੀਆਂ ਜੀ, ਮੰਗ ਹੈ ਕਿ ਬੰਦੀ ਸਿੰਘ ਰਿਹਾ ਕੀਤੇ ਜਾਣ, ਅੱਜ ਟੋਲ ਪਲਾਜ਼ੇ ਵੀ ਬੰਦ ਨੇ, ਕਿਸ ਤਰੀਕੇ ਦੀ ਰਣਨੀਤੀ ਰਹੇਗੀ ਆਉਣ ਵਾਲੇ ਸਮੇਂ ਦੇ ਵਿੱਚ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਸਰਕਾਰ ਨੂੰ ਜਗਾਉਣੇ ਵਾਸਤੇ ਅੱਜ ਇੱਕ ਟ੍ਰੇਲਰ ਜਿਹਾ ਦਿਖਾਉਣ ਲੱਗੇ ਹਾਂ। ਜਿਸ ਤਰ੍ਹਾਂ ਪਹਿਲਾਂ ਟੋਲ ਪਲਾਜ਼ੇ ਬੰਦ ਕਰਕੇ ਕੇਂਦਰ ਸਰਕਾਰ ਨੂੰ ਪਹਿਲਾਂ ਜਗਾਇਆ ਤਾਂ ਉਸ ਤਰ੍ਹਾਂ ਹੀ ਹੁਣ ਜਗਾਉਣ ਲੱਗੇ ਵੀ ਜਾਂ ਤਾਂ ਸਾਡੇ ਗੱਲ ਨੀਤ ਸਾਫ਼ ਕਰ ਲਓ, ਦੋਗਲੀ ਨੀਤੀ ਨਾ ਖੇਲੋ। ਜਿਸ ਤਰ੍ਹਾਂ ਇੱਕ ਝੂਠੇ ਸਾਧ ਨੂੰ ਪਰੋਲ ਦੇਈ ਜਾਂਦੇ ਬਾਰ-ਬਾਰ। ਸਾਡੇ ਬੰਦੀ ਸਿੰਘ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਜੇਲ੍ਹਾਂ ਮਾ ਸੜ ਰਹੇ, ਉਹਨਾਂ ਨੂੰ ਛੱਡ ਨਹੀਂ ਰਹੇ। ਅਸੀਂ ਸਰਕਾਰ ਨੂੰ ਜਗਾਉਣਾ ਹੀ ਚਾਹੁੰਦੇ ਵੀ ਸੰਘਰਸ਼ ਤੇਜ਼ ਹੋ ਜਾਊਗਾ। ਸਾਰੀ ਐਸਕੇਐਮ ਗੈਲ ਹੈ, ਜਿੰਨੀਆਂ ਸਿੱਖ ਫੈਡਰੇਸ਼ਨਾਂ ਸਾਰੀਆਂ ਗੈਲ ਹੈ। ਇਹਨਾਂ ਨੂੰ ਸਰਕਾਰ ਨੂੰ ਕੁਛ ਨਾ ਕੁਛ ਸੋਚਣਾ ਚਾਹੀਦਾ, ਨਹੀਂ ਤਾਂ ਚੌਵੀ ਦੀਆਂ ਇਲੈਕਸ਼ਨਾਂ ਆ ਰਹੀਆਂ, ਮੋਦੀ ਦਾ ਬਿਸਤਰਾ ਗੋਲ ਕਰ ਦੂੰਗੇ।
ਕੱਲ ਰਾਮ ਰਹੀਮ ਨੂੰ ਵੀ ਪੈਰੋਲ ਦਿੱਤੀ ਗਈ ਆ, ਤਾਂ ਇਸ ਤਰੀਕੇ ਨਾਲ ਬੰਦੀ ਸਿੰਘ ਵਾਲੇ ਪੈਰੋਲ ਕਿਸੇ ਬਹੁਤ ਘੱਟ ਪੈਰੋਲ ਮਿਲੀ ਹੈ ਜਾਂ ਬਿਲਕੁਲ ਮਿਲੀ ਨਹੀਂ ਗਈ, ਆਪਣੇ ਜਿਹੜੀਆਂ ਸਜ਼ਾਵਾਂ ਤੋਂ ਦੁੱਗਣਾ ਸਮਾਂ ਪੂਰਾ ਕਰ ਚੁੱਕੇ ਨੇ। ਕਿਸ ਤਰੀਕੇ ਦੇਖਦੇ ਹੋ ਕਾਨੂੰਨ ਦਾ ਇਸ ਤਰੀਕੇ ਦਾ ਕੰਮ ਕਰਨਾ?
ਦੇਖੋ, ਇਹ ਲੋਕਤੰਤਰਿਕ ਦੇਸ਼ ਹੈ, ਸਾਰੇ ਕਹਿੰਦੇ ਵੀ ਲੋਕਤੰਤਰਿਕ ਦੇਸ਼ ਹੈ ਤਾਂ ਹਰ ਲਈ ਕਾਨੂੰਨ ਇੱਕੋ ਜਿਹਾ ਹੋਣਾ ਚਾਹੀਦਾ। ਕਿਤੇ ਤਾਂ ਬਲਾਤਕਾਰੀ ਬੰਦੇ ਬਾਹਰ ਕੱਢੇ ਜਾ ਰਹੇ ਹੈ, ਪਹਿਲਾਂ ਵੀ ਆਪਾਂ ਕਈ ਕੇਸਾਂ ਦੇ ਵਿੱਚ ਦੇਖਿਆ, ਤੇ ਇੱਕ ਬੰਦੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਉਹਨਾਂ ਨੇ ਕੋਈ ਗੁਨਾਹ ਕਰਿਆ ਨਹੀਂ ਕਰਿਆ, ਉਹ ਸਜ਼ਾਵਾਂ ਪੂਰੀਆਂ ਕਰ ਚੁੱਕਣ ਤੋਂ ਬਾਵਜੂਦ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਇਹ ਦੋਗਲੀ ਨੀਤੀ ਸਰਕਾਰਾਂ ਨੂੰ ਨਹੀਂ ਕਰਨੀ ਚਾਹੀਦੀ ਤੇ ਸੋਚਣਾ ਚਾਹੀਦਾ ਕਿ ਲੋਕਤੰਤਰਿਕ ਦੇਸ਼ ਹੈ ਤਾਂ ਲੋਕਤੰਤਰਿਕ ਦੇ ਹਿਸਾਬ ਨਾਲ ਚੱਲਣਾ ਚਾਹੀਦਾ।
ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਦੀ ਰੂਪਰੇਖਾ ਕੀ ਰਹੇਗੀ ਜੀ?
ਜਿਹੜਾ ਅੱਜ ਵੀ ਕਾਲ ਦਿੱਤੀ ਗਈ ਆ, ਇਹ ਕੌਮੀ ਇਨਸਾਫ ਮੋਰਚੇ ਵੱਲੋਂ ਦਿੱਤੀ ਗਈ ਹੈ।
ਜੀ।
ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਹਮਾਇਤ ਤੇ ਹਾਂ, ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦੀ ਹਮਾਇਤ ਤੇ ਆਏ ਹਾਂ। ਅਸੀਂ ਇਹ ਸਮਝਦੇ ਹਾਂ ਵੀ ਜਿਹੜੇ ਬੰਦੀ ਸਿੰਘ ਹੈ ਉਹ ਕੋਈ ਅਖਲਾਕੀ ਕੈਦੀ ਨਹੀਂ ਹਨ, ਨਾ ਤਾਂ ਉਹਨਾਂ ਨੇ ਚੋਰੀ ਕੀਤੀ ਹੈ, ਨਾ ਡਾਕਾ ਮਾਰਿਆ, ਨਾ ਉਹ ਕੋਈ ਬਲਾਤਕਾਰੀ ਹੈ। ਉਹ ਉਹਨਾਂ ਦੇ ਸਿਆਸੀ ਵਿਚਾਰਾਂ ਕਾਰਨ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਰਿਹਾ ਨਹੀਂ ਕੀਤੇ ਜਾ ਰਹੇ। ਇਸ ਕਰਕੇ ਉਹ ਸਿਆਸੀ ਕੈਦੀ ਆ, ਵਿਚਾਰ ਦੇ ਆਧਾਰ ਤੇ ਉਹਨਾਂ ਨੂੰ ਧੱਕਾ ਕੀਤਾ ਜਾ ਰਿਹਾ ਮੋਦੀ ਸਰਕਾਰ ਨੇ ਆਪਦੇ ਹੋਰ ਵੀ ਸਿਆਸੀ ਵਿਰੋਧੀ, ਪੱਤਰਕਾਰ, ਹੋਰ ਵਿਦਵਾਨ, ਸਮਾਜਿਕ ਕਾਰਜਕਰਤਾ, ਕਿਸੇ ਤੇ ਯੂਏਪੀਏ ਲਾਇਆ, ਕਿਸੇ ਤੇ ਐਨਐਸਏ ਲਾਇਆ, ਜੇਲ੍ਹਾਂ ਦੇ ਵਿੱਚ ਬੰਦ ਆ।
ਜੀ।
ਅਸੀਂ ਕਹਿੰਦੇ ਹਾਂ ਬੰਦੀ ਸਿੰਘਾਂ ਨੂੰ ਵੀ ਰਿਹਾ ਹੋਣਾ ਚਾਹੀਦਾ ਤੇ ਜੋ ਵੀ ਸਿਆਸੀ ਵਿਚਾਰ ਦੇ ਆਧਾਰ ਤੇ ਧੱਕਾ ਕੀਤਾ ਜਾ ਰਿਹਾ, ਜੇਲ੍ਹਾਂ 'ਚ ਬੰਦ ਕੀਤੇ ਜਾ ਰਿਹਾ, ਸਾਰਿਆਂ ਨੂੰ ਰਿਹਾ ਕਰਨਾ ਚਾਹੀਦਾ। ਇਸ ਕਰਕੇ ਅਸੀਂ ਕੌਮੀ ਇਨਸਾਫ ਮੋਰਚੇ ਦੀ ਹਮਾਇਤ ਤੇ ਆਏ ਹਾਂ। ਅੱਗੇ ਨੂੰ ਜੋ ਵੀ ਕੌਮੀ ਇਨਸਾਫ ਮੋਰਚਾ ਦੇਊਗਾ ਪ੍ਰੋਗਰਾਮ, ਹਮਾਇਤ ਕਰਾਂਗੇ।
ਤਾਂ ਸਿੱਧੇ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲਈ ਜਿਹੜੇ ਲੋਕ ਇਕੱਠੇ ਹੋਏ ਨੇ, ਸਿੱਧੇ ਤੌਰ ਤੇ ਸਵਾਲ ਉਠਾ ਰਹੇ ਨੇ ਕਿ ਇੱਕ ਕਨਸਟੀਟਿਊਸ਼ਨ ਦੇ ਵਿੱਚ ਦੋ ਪ੍ਰੋਵੀਜ਼ਨ ਨਹੀਂ ਹੋ ਸਕਦੀਆਂ। ਇੱਕ ਪ੍ਰੋਵੀਜ਼ਨ ਇਹ ਕਿ ਕੁਝ ਲੋਕਾਂ ਨੂੰ ਰਾਹਤ ਦਿੱਤੀ ਜਾਵੇ, ਪੈਰੋਲ ਦਿੱਤੀ ਜਾਵੇ, ਇੱਕ ਪ੍ਰੋਵੀਜ਼ਨ ਉਹ ਕਿ ਕੁਝ ਲੋਕਾਂ ਨੂੰ ਆਪਣੀ ਮਿਲੀ ਹੋਈ ਸਜ਼ਾ ਤੋਂ ਦੁੱਗਣਾ ਸਮਾਂ ਜੇਲ੍ਹਾਂ ਦੇ ਵਿੱਚ ਸਮਾਂ ਬਿਤਾਉਣਾ ਪਵੇ। ਅਜਿਹੀ ਪ੍ਰੋਵੀਜ਼ਨ ਕਾਨੂੰਨ ਦੇ ਵਿੱਚ, ਕਨਸਟੀਟਿਊਸ਼ਨ ਦੇ ਵਿੱਚ ਨਹੀਂ ਹੈਗੀ। ਇਸ ਨੂੰ ਲੈ ਕੇ ਦੂਹਰੇ ਮਾਪਦੰਡ ਦੇ ਇਲਜ਼ਾਮ ਵੀ ਜਿਹੜੇ ਹੈਗੇ ਜਥੇਬੰਦੀਆਂ ਲਗਾਤਾਰ ਲਗਾ ਰਹੀਆਂ ਨੇ ਤੇ ਇਸ ਨੂੰ ਲੈ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਦੋ ਵਜੇ ਤੱਕ ਟੋਲ ਪਲਾਜ਼ਾ ਬੰਦ ਨੇ ਔਰ ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਵੱਡੀ ਕਾਲ ਜਿਹੜੀ ਹੈਗੀ ਦੇਣ ਦੀ ਤਿਆਰੀ ਆ ਔਰ ਛੱਬੀ ਜਨਵਰੀ ਨੂੰ ਜਿਹੜਾ ਹੈਗਾ ਮਾਰਚ ਕਰਕੇ ਕੇਂਦਰ ਔਰ ਸੂਬਾ ਸਰਕਾਰ ਨੂੰ ਇਸ ਮਸਲੇ ਤੇ, ਗੰਭੀਰ ਮਸਲੇ ਨੂੰ ਲੈ ਕੇ ਇਹ ਪੱਖ ਰੱਖਿਆ ਜਾਵੇਗਾ ਔਰ ਗੰਭੀਰ ਮਸਲੇ ਤੇ ਸਰਕਾਰਾਂ ਤੋਂ ਵਿਚਾਰ ਦੀ ਮੰਗ ਵੀ ਕੀਤੀ ਜਾਵੇਗੀ। ਬੰਦੀ ਸਿੰਘ ਰਿਹਾਅ ਹੋਣ, ਇਸ ਲਈ ਰਸਤੇ ਖੁੱਲਣ, ਇਸ ਨੂੰ ਲੈ ਕੇ ਚਾਰਾਜੋਈ ਜਿਹੜੀ ਹੈ ਕੇਂਦਰ ਸਰਕਾਰ ਆਪਣੇ ਤੌਰ ਤੇ ਕਰੇ, ਇਹਨੂੰ ਲੈ ਕੇ ਅੱਜ ਪ੍ਰੈਸ਼ਰ ਬਿਲਡ ਕਰਨ ਦੇ ਲਈ ਇੱਕ ਵੱਡੀ ਕਾਲ ਜਿਹੜੀ ਹੈ ਟੋਲ ਪਲਾਜ਼ਾ ਨੂੰ ਬੰਦ ਕਰਨ ਦੀ ਦਿੱਤੀ ਹੋਈ ਹੈ। ਕੈਮਰਾਮੈਨ ਧਨੰਜੇ ਦੇ ਨਾਲ ਰਮਨਦੀਪ, PTC News, ਖਰੜ।